ਹੈਲੋ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ?
ਮੈਂ ਤਾਂ ਠੀਕ ਆ ਧੀਏ, ਤੂੰ ਦੱਸ, ਤੇਰੇ ਸੱਸ ਸਹੁਰਾ ਠੀਕ ਨੇ?
ਹਾਂਜੀ ਬਾਪੂ ਜੀ, ਸਭ ਵਧੀਆ। ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਹਾਂ, ਦੱਸ ਧੀਏ।
ਬਾਪੂ, ਅੱਜ ਤੁਹਾਡਾ ਸੁਪਨਾ ਪੂਰਾ ਹੋ ਗਿਆ, ਮੈਨੂੰ ਨੌਕਰੀ ਮਿਲ ਗਈ, ਉਹ ਵੀ ਬਹੁਤ ਵਧੀਆ।
ਅੱਛਾ ਪੁੱਤ, ਇਹ ਤਾਂ ਬਹੁਤ ਵਧੀਆ ਗੱਲ ਹੋਈ, ਰੂਹ ਖੁਸ਼ ਹੋ ਗਈ ਤੇਰੀ ਇਹ ਗੱਲ ਸੁਣ ਕੇ। ਨਾਲੇ ਪੁੱਤ, ਡਿਊਟੀ ਕਿੱਥੇ ਲੱਗੀ ਹੈਗੀ?
ਹਾਂਜੀ ਬਾਪੂ, ਪਟਿਆਲੇ ਲੱਗੀ ਆ। ਨਾਲੇ ਬਾਪੂ ਜੀ, ਤੁਸੀਂ ਵੀ ਆ ਕੇ ਜਾਇਓ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਿਲੇ ਨੂੰ।
ਕੋਈ ਨਾ ਧੀਏ, ਮੈਂ ਮਾਰਦਾ ਥੋੜੇ ਦਿਨਾਂ ਵਿੱਚ ਗੇੜਾ।
ਠੀਕ ਹੈ ਬਾਪੂ ਜੀ।
हेलो दोस्तों, आज मैं आपको बताऊंगा भारत के बेस्ट गेमिंग प्लेटफॉर्म winzo के बारे में, जहां पर आप 70 प्लस गेम खेलकर जीत सकते हैं बहुत सारा इनाम। हर दिन लगातार आप फ्री फायर, कोड मोबाइल जैसे गेम्स कई टूर्नामेंट भी खेल सकते हो। इधर winzo world war में गेम्स के टूर्नामेंट्स होते हैं, जिसमें आप जीतो या हारो, आप जीत सकते हो लाखों का इनाम। तो खेलना ज़रूर, क्योंकि फर्स्ट दो गेम्स बिल्कुल फ्री हैं यहाँ winzo पर। winzo store वही है, winzo store जहाँ से आप free fire, world mobile, Minecraft जैसे गेम्स की करेंसी बाय कर सकते हो काफ़ी अच्छे डॉक्यूमेंट के साथ। और winzo wallet से आप अपना जीता हुआ अकाउंट इजीली विदड्रा कर सकते हो पेटीएम, यूपीआई, बैंक अकाउंट में। तो इंतज़ार किस बात का? डिस्क्रिप्शन में दिया गया लिंक डाउनलोड करो winzo और मेरी तरफ से आपको मिलेगा 50 रुपये का बोनस।
ਮੰਮੀ ਜੀ, ਮੈਂ ਡਿਊਟੀ ਜਾ ਰਹੀ ਹਾਂ, ਤੁਸੀਂ ਇਹਨਾਂ ਦੀ ਰੋਟੀ ਬਣਾ ਦਿਓ।
ਖੜ ਜਾ ਪੁੱਤ, ਅੱਜ ਤੇਰਾ ਪਹਿਲਾ ਦਿਨ ਹੈ, ਮੂੰਹ ਮਿੱਠਾ ਕਰਕੇ ਜਾਈਂ। ਇੱਕ ਮਿੰਟ ਪੁੱਤ। ਨਾਲੇ ਬਚ ਕੇ ਰਿਹਾ ਕਰ, ਅੱਜ ਕੱਲ ਲੋਕਾਂ ਦੀ ਨਜ਼ਰ ਬਹੁਤ ਭੈੜੀ ਹੈ।
ਦੇਖ ਮੇਰੇ ਸਾਲੇ ਦੀ ਕਿੱਡੀ ਲਾਲਚਨਾ, ਹੁਣ ਵੀ ਉਹੀ ਨੂੰਹ ਆ ਜਿਹੜੇ ਨੂੰ ਭਾਏ ਭਾਏ ਪੈਂਦੇ ਤੇ, ਹੁਣ ਕੀ ਹੋ ਗਿਆ?
ਚਲੋ ਮੰਮੀ ਜੀ, ਮੈਂ ਜਾਂਦੀ ਹਾਂ, ਲੇਟ ਨਾ ਹੋ ਜਾ ਕਿਤੇ।
ਚੰਗਾ ਪੁੱਤ।
ਉਹ ਲਿਆ ਮੈਂ ਫੜਾ ਰੋਟੀ ਕਰਾਂ, ਮੈਂ ਵੀ ਜਾਵਾਂ ਛੇਤੀ ਦਨੇ ਪਰਾ।
ਕੋਈ ਨਾ ਪੁੱਤ, ਪਾਉਣੀ ਆ ਮੈਂ ਰੋਟੀ, 2 ਮਿੰਟ ਰੁਕ।
ਉਹ ਮੈਨੂੰ ਵੀ ਲਿਆ ਰੋਟੀ, ਮੈਂ ਵੀ ਖਾ ਲਾਂ।
ਬੇ ਤੂੰ ਤਾਂ ਵਿੱਚੇ ਟੰਗ ਡਾਈ ਰੱਖਿਆ ਕਰ। ਮੁੰਡੇ ਨੇ ਤਾਂ ਭਲਾ ਡਿਊਟੀ ਤੇ ਜਾਣਾ ਹੈ, ਤੈਂ ਦੱਸ ਕਿਹੜੇ ਦਫ਼ਤਰ ਫਰੋਲਣੇ ਆ। ਜੇ ਤੇ ਜਾਣਾ 2 ਮਿੰਟ ਲੇਟ ਵਗ ਜੀ।
ਆਹੋ, ਮੇਰੇ ਵਾਰ ਤਾਂ ਹੀ ਕਲੇਸ਼ ਕਰਿਆ ਕਰ, ਫਿਰ ਕੀ ਹੋ ਗਿਆ ਜੇ ਬਾਹਰੋਂ ਨਹੀਂ ਕਮਾਉਂਦਾ, ਖੇਤ ਦਾ ਕੰਮ ਕਰਦਾ ਹੀ ਆ।
ਉਹ ਯਾਰ ਕਿਉਂ ਬਾਪੂ ਤੁਸੀਂ ਸਵੇਰੇ ਸਵੇਰੇ ਲੜਦੇ ਹੁੰਦੇ ਹੋ? ਸਵੇਰੇ ਸਵੇਰੇ ਤਾਂ ਚੁੱਪ ਕਰ ਜਾਇਆ ਕਰੋ ਤੁਸੀਂ।
ਉਹ ਮੈਂ ਕੀ ਕਹਿਣਾ, ਤੇਰੀ ਮਾਂ ਨੂੰ ਟਿਕਿਆ, ਸਵੇਰੇ ਸਵੇਰੇ ਸੂਈ ਕੁੱਤੀ ਵਾਂਗੂ ਪੈਂਦੀ ਆ ਮੈਨੂੰ।
ਲੈ ਪੁੱਤ, ਤੂੰ ਡਿਊਟੀ ਜਾ ਆਪਣੀ, ਇਹਦਾ ਤਾਂ ਆਦਤ ਹੈ ਤਾਂ ਐਂ ਭੌਂਕੀ ਜਾਊ।
ਚੰਗਾ ਬੇਬੇ, ਮੈਂ ਚੱਲਦਾ।
ਆ ਗਈ ਧੀਏ ਤੂੰ?
ਹਾਂਜੀ ਮੰਮੀ।
ਹੋਰ ਕਿਵੇਂ ਰਿਹਾ ਤੇਰਾ ਅੱਜ ਪਹਿਲਾ ਦਿਨ?
ਬਹੁਤ ਵਧੀਆ ਰਿਹਾ।
ਚੱਲ ਚੰਗਾ ਪੁੱਤ, ਤੂੰ ਅੰਦਰ ਬੈਠ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ। ਲੈ ਪੁੱਤ, ਪਾਣੀ ਪੀ ਲੈ। ਤੂੰ ਐਂ ਕਰ, ਆਰਾਮ ਕਰ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਜਾ ਜੱਸੀਆਂ ਕਰ, ਪਾਣੀ ਲੈ ਕੇ ਆ ਇੱਕ ਗਲਾਸ।
ਮੰਮੀ ਜੀ, ਇੱਕ ਗਲਾਸ ਪਾਣੀ ਲੈ ਆਓ।
ਯਾਰ ਕੀ ਹੈ ਜੱਸੀ, ਤੂੰ ਪਾਣੀ ਦਾ ਗਲਾਸ ਵੀ ਨਹੀਂ ਲਿਆ ਸਕਦੀ ਹੈਗੀ? ਮੰਮੀ ਸਾਰਾ ਦਿਨ ਹੀ ਕੰਮ ਕਰਦੀ ਹੈਗੀ ਘਰੇ।
ਕੋਈ ਨਾ ਪੁੱਤ, ਮੈਂ ਲਿਆਉਣੀ ਆ ਪਾਣੀ। ਲੈ ਪੁੱਤ ਪਾਣੀ। ਨਾਲੇ ਪੁੱਤ, ਤੂੰ ਜੱਸੀ ਨੂੰ ਪੁੱਠਾ ਨਾ ਬੋਲਿਆ ਕਰ, ਉਹ ਤਾਂ ਆਪ ਵਿਚਾਰੀ ਸਾਰਾ ਦਿਨ ਥੱਕ ਕੇ ਆਉਂਦੀ ਹੈ।
ਉਹ ਮਾਂ, ਤੂੰ ਇਹਨੂੰ ਨਾਲੇ ਬਾਹਲਾ ਸਿਰ ਨਾ ਚੜਾ, ਤੈਨੂੰ ਤੰਗ ਕਰੂ ਇਹ ਬਾਅਦ ਚ।
ਕੋਈ ਨਾ ਪੁੱਤ, ਤੁਸੀਂ ਆਰਾਮ ਕਰੋ, ਮੈਂ ਤੁਹਾਡੇ ਵਾਸਤੇ ਚਾਹ ਤਾਂ ਰੱਖੀ ਹੈ।
ਅੰਦਰ ਮੈਨੂੰ ਵੀ ਲਿਆ ਦੇ ਚਾਹ ਦੀ ਘੁੱਟ।
ਬੇ ਤੂੰ ਤਾਂ ਆਪ ਜਾ ਕੇ ਪੀ ਲਿਆ ਕਰ, ਤੂੰ ਤਾਂ ਨਹੀਂ ਕਿਸੇ ਡਿਊਟੀ ਤੋਂ ਆਉਂਦਾ। ਜਵਾਕ ਤਾਂ ਭਲਾ ਡਿਊਟੀ ਕਰਕੇ ਆਉਂਦੇ ਨੇ।
ਉਹ ਲਿਆ ਦੇ ਤੂੰ। ਉੱਧਰ ਰਹਿਣ ਦੇ ਮੰਜਾ।
ਬੇ ਇੱਕ ਥਾਂ ਬਹਿ ਜਾ ਕਰ ਟਿੱਕੇ, ਕਿਉਂ ਕੰਜਰੀਆਂ ਵਾਂਗੂ ਨੱਚਦਾ ਫਿਰਦਾ ਹੈ?
ਉਹ ਗਰਮੀ ਵਾਲੀ ਆ, ਇੱਥੇ ਲਾਈਟ ਨਹੀਂ ਹੈਗੀ ਬਾਹਰ ਆ।
ਲੈ ਫੜ, ਝੁਲਸ ਲੈ।
ਉਹ ਐਂ ਕਿਉਂ ਬੋਲਦੇ ਨੇ, ਭਰਿੰਡਾਂ ਖਾਧੀਆਂ ਹੁੰਦੀਆਂ ਨੇ।
ਬੇ ਬਸ ਰਹਿਣ ਦੇ, ਦਿਮਾਗ ਨਾ ਖਾ ਮੇਰਾ।
ਉਹ ਮੇਰੇ ਸਾਲੇ ਦੇ ਦਿਮਾਗ ਤੋਂ ਕੰਮ ਲੈ ਮਾੜਾ ਮੋਟਾ, ਬਾਲਾ ਨਾ ਸਿਰ ਚੜਾ ਇਹਨਾਂ ਨੂੰ ਤੂੰ। ਕੰਮ ਲੈ ਲਿਆ ਕਰ ਮਾੜਾ ਮੋਟਾ ਇਹਨਾਂ ਤੋਂ, ਫਿਰ ਮਗਰ ਔਖੀ ਹੋਏਗੀ ਤੂੰ।
ਅੱਛਾ ਬੇ, ਬਾਲੀਆਂ ਸਲਾਹਾਂ ਨਾ ਦੇ ਮੈਨੂੰ। ਮੈਨੂੰ ਨਹੀਂ ਪਤਾ ਹੈਗਾ? ਸਾਰਾ ਦਿਨ ਤਾਂ ਜਵਾਕ ਡਿਊਟੀ ਤੋਂ ਥੱਕ ਕੇ ਆਉਂਦੇ ਨੇ, ਉਹੀ ਮੈਂ ਆਉਂਦਿਆਂ ਨੂੰ ਕੰਮ ਲਾ ਲਿਆ ਕਰਾਂ। ਨਾਲੇ ਜਿਹੜੇ ਉਹ ਚਾਰ ਪੈਸੇ ਕਮਾਉਂਦੇ ਨੇ, ਆਪਣੇ ਵਾਸਤੇ ਹੀ ਕਮਾਉਂਦੇ ਨੇ, ਉਹ ਕਿਹੜਾ ਕਿਤੇ ਬਾਹਰ ਡੇਗਣਗੇ?
ਉਹ ਇਹ ਤਾਂ ਮੈਂ ਮੰਨਦਾ ਵੀ ਚਾਰ ਪੈਸੇ ਕਮਾਉਂਦੇ ਨੇ, ਪਰ ਮਾੜਾ ਮੋਟਾ ਕੰਮ ਵੀ ਤਾਂ ਕਰਨਾ। ਇਹਦਾ ਜਵਾਹੀ ਡੱਕਾ ਹੀ ਨਹੀਂ ਤੋੜਦੇ।
ਬੇ ਤੂੰ ਬਾਹਲਾ ਮੱਥਾ ਨਾ ਮਾਰ ਮੇਰੇ ਨਾਲ, ਕੱਖ ਪਾ ਲੈ ਡੰਗਰਾਂ ਨੂੰ, ਅੱਜ ਆਪਾਂ ਧਾਰ ਕੱਢਦੇ ਆਂ।
ਇਹ ਨਹੀਂ ਮੰਨਦੀ ਮੇਰੇ ਸਾਲੇ ਦੀ।
ਪੁੱਤ ਜੱਸੀ, ਉਰੇ ਆਈ।
ਹਾਂ ਮੰਮੀ ਜੀ, ਆਉਣੀ ਆ। ਹਾਂਜੀ ਮੰਮੀ, ਦੱਸੋ।
ਪੁੱਤ ਜੱਸੀ, ਮੈਂ ਤਾਂ ਐਂ ਕਹਿੰਦੀ ਸੀ, ਅੱਜ ਮੈਨੂੰ ਬੁਖਾਰ ਜਿਹਾ ਵਾਲਾ ਹੋ ਰਿਹਾ, ਜੇ ਤੂੰ ਅੱਜ ਛੁੱਟੀ ਲੈ ਲੈਂਦੀ, ਘਰ ਦੇ ਕੰਮਾਂ ਦਾ ਔਖਾ ਵਾਲਾ ਹੋ ਜਾਊਗਾ।
ਲੈ ਮੰਮੀ ਜੀ, ਮੈਂ ਕਿਵੇਂ ਛੁੱਟੀ ਲੈ ਲਾਂ? ਹਜੇ ਕਿੰਨਾ ਕੁ ਚਿਰ ਹੋਇਆ ਮੈਨੂੰ ਕੰਮ ਤੇ ਜਾਂਦਿਆਂ, ਹਜੇ ਨਹੀਂ ਮੈਂ ਛੁੱਟੀ ਲੈ ਸਕਦੀ ਤੇ ਨਾ ਮੈਨੂੰ ਮਿਲਣੀ ਆ। ਤੁਸੀਂ ਐਂ ਕਰਿਓ, ਪਿੰਡ 'ਚੋਂ ਕਿਸੇ ਨੂੰ ਬੁਲਾ ਲਿਓ ਤੇ ਬਾਪੂ ਜੀ ਨੂੰ ਕਹਿ ਦਿਓ, ਡਾਕਟਰ ਨੂੰ ਦਿਖਾ ਦੇਣਗੇ। ਲੈ ਛੁੱਟੀ ਮਾਰ ਲੈ ਦੀ ਵੱਡੀ ਮਹਾਰਾਣੀ ਵਾਸਤੇ। ਮਸਾਂ ਤਾਂ ਮੈਨੂੰ ਨੌਕਰੀ ਮਿਲੀ ਹੈ, ਮੈਂ ਹੁਣ ਘਰ ਦੇ ਕੰਮ ਕਰੂੰਗੀ। ਚੰਗਾ ਮੰਮੀ, ਮੈਂ ਚੱਲਦੀ ਹਾਂ।
ਨੀ ਪੁੱਤ, ਮੇਰੀਆਂ ਤਾਂ ਨਹੀਂ, ਆਪਦੀਆਂ ਤਾਂ ਦੋ ਰੋਟੀਆਂ ਬਣਾ ਕੇ ਖਾ ਜਾਂਦੀ।
ਕੋਈ ਨਾ ਮੰਮੀ, ਮੈਂ ਬਾਹਰੇ ਖਾ ਲੂੰਗੀ ਕੁਛ।
ਚੰਗਾ ਧੀਏ। ਲੈ ਨਪੁੱਤਿਆਂ ਦੀ ਕਿੱਡੀ ਆਲਸੀ ਐ। ਚੱਲ ਮੇਰੀਆਂ ਤਾਂ ਨਹੀਂ, ਆਪਦੀਆਂ ਤਾਂ ਦੋ ਰੋਟੀਆਂ ਬਣਾ ਕੇ ਖਾ ਹੀ ਸਕਦੀ ਸੀ। ਕੀ ਬਣੂ ਇਹਦਾ ਬਹੂ ਜੀ ਦਾ?
ਉਹ ਕਿਵੇਂ ਸਿੰਦਰੇ ਟੇਢੀ ਹੋਈ ਪਈ ਅੱਜ, ਤੂੰ ਕਿਵੇਂ ਪੈ ਗਈ?
ਵੀ ਕੀ ਦੱਸਾਂ, ਮੇਰੇ ਤਾਂ ਸਿਰ 'ਚ ਚੀਸਾਂ ਪਈ ਜਾਂਦੀਆਂ ਨੇ, ਬੁਖਾਰ ਵਾਲਾ ਚੱਲ ਰਿਹਾ, ਸਾਰੇ ਘਰ ਦੇ ਕੰਮ ਪਏ ਨੇ। ਬਹੂ ਜੀ ਨੂੰ ਕਿਹਾ ਤਾਂ ਛੁੱਟੀ ਮਾਰ ਲੈ, ਤਾਂ ਸੁਰਖੀ ਪਾਊਡਰ ਲਾ ਕੇ ਉੱਡ ਗਈ। ਹਾਏ ਹਾਏ, ਮੇਰੇ ਤਾਂ ਸਿਰ 'ਚ ਚੀਸਾਂ ਵਾਲੀਆਂ ਪਈ ਜਾਂਦੀਆਂ ਨੇ।
ਤਾਂ ਚੀਸਾਂ ਪੈਣਗੀ, ਤੈਨੂੰ 20 ਵਾਰੀ ਕਿਹਾ ਤੀ ਵੀ ਇਹਨੂੰ ਕੰਮ ਲਾ ਲਿਆ ਕਰ ਮਾੜਾ ਮੋਟਾ, ਬਹੂ ਤੋਂ ਕੰਮ ਲੈ ਲਿਆ ਕਰ, ਤੂੰ ਕਿਹੜਾ ਮੰਨਦੀ?
ਵੀ ਮੈਂ ਕਿਹਾ ਤੀ ਵੀ ਛੁੱਟੀ ਮਾਰ ਲੈ, ਉਹ ਤਾਂ ਛੇਤੀ ਛੇਤੀ ਤਿਆਰ ਹੋ ਕੇ ਲੰਘ ਗਈ। ਚੱਲ ਹੁਣ ਤੂੰ ਤਾਂ ਡਾਕਟਰ ਨੂੰ ਬੁਲਾ ਲਿਆ, ਮੇਰੀ ਤਾਂ ਜਾਨ ਨਿਕਲੀ ਜਾਂਦੀ ਐ।
ਉਹ ਜਾਨ ਤਾਂ ਨਿਕਲੂਗੀ, ਕੁਛ ਖਾਂਦੀ ਨਹੀਂ ਪੀਂਦੀ ਨਹੀਂ ਮੇਰੇ ਸਾਲੇ ਦੀ ਇਹ। ਕੁਛ ਖਾ ਪੀ ਲਿਆ ਕਰ, ਸਾਰਾ ਦਿਨ ਕੰਮ 'ਚ ਹੀ ਧਿਆਨ ਰਹਿੰਦਾ ਤੇਰਾ।
ਤੇ ਖਾਣ ਪੀਣ ਨੂੰ ਕਿਹੜਾ ਤੂੰ ਰੋਜ਼ ਹੀ ਮੈਨੂੰ ਮੁਰੱਬੇ ਲਿਆ ਲਿਆ ਕੇ ਦਿੰਨਾ ਹੈ?
ਨਾ ਮੁਰੱਬਾ ਮੈਂ ਕਿਉਂ ਲਿਆ ਕੇ ਦੇਵਾਂ? ਮੁਰੱਬਾ ਉਹਨਾਂ ਤੋਂ ਮੰਗਾ ਜਿਹਦੇ ਵਾਸਤੇ ਸਾਰਾ ਦਿਨ ਕੰਮ ਕਰਦੀ ਆ, ਨਾਲੇ ਉਹ ਰੋਜ਼ ਸ਼ਹਿਰ ਜਾਂਦੇ ਨੇ।
ਬੇ ਕਿਉਂ ਜ਼ਖਮਾਂ ਤੇ ਲੂਣ ਭੁੱਕਦਾ ਕੰਜਰਾ? ਕੋਈ ਦਵਾਈ ਬੂਟੀ ਦਵਾ ਦੇ ਮੈਨੂੰ, ਉੱਠ ਕੇ ਕੰਮ ਕਰਨ ਜੋਗੀ ਹੋ ਜੂੰਗੀ।
ਉਹ ਚੱਲ ਕੋਈ ਨਾ, ਮੈਂ ਲਿਆਉਣਾ ਗੱਗੀ ਡਾਕਟਰ ਨੂੰ ਬੁਲਾ ਕੇ। ਡਾਕਟਰ ਤੈਨੂੰ ਕੁਰਸੀ ਲਿਆ ਕੇ ਦਿੰਦਾ ਮੈਂ।
ਤੂੰ ਕਿਵੇਂ ਪੈ ਗਈ ਚਾਚੀ? ਤੂੰ ਤਾਂ ਊਂ ਹੀ ਨਹੀਂ ਪੈਣ ਵਾਲੀ।
ਵੀ ਕੀ ਦੱਸਾਂ ਡਾਕਟਰਾ, ਹੱਡ ਭੰਨਣੀ ਜੀ ਹੋਈ ਪਈ ਐ। ਹਾਏ।
ਉਹ ਡਾਕਟਰਾਂ ਦੇ ਟੀਕਾ ਲਾ ਵਧੀਆ ਜਿਹਾ, ਘਰ ਦੇ ਸਾਰੇ ਕੰਮ ਪਏ ਨੇ, ਫੇਰ ਠੀਕ ਆਊ ਇਹ।
ਬੂ ਮੈਂ ਟੀਕਾ ਟੂਕਾ ਲਵਾਉਂਦੀ ਵੀ ਮੈਨੂੰ ਤਾਂ ਟੀਕੇ ਤੋਂ ਬਾਹਲਾ ਡਰ ਲੱਗਦਾ।
ਕਿਉਂ ਚਾਚੀ? ਚਾਚੇ ਤੋਂ ਤਾਂ ਤੂੰ ਡਰਦੀ ਨਹੀਂ, ਟੀਕੇ ਤੋਂ ਕਿਉਂ ਡਰਦੀ ਐ?
ਚੰਗਾ ਬੇਟਾ ਇਹ ਜਾਣਿਆ, ਤੈਨੂੰ ਤਾਂ ਹਰ ਵਕਤ ਮਜ਼ਾਕ ਦੀ ਰਹਿੰਦੀ ਐ। ਮੇਰੀ ਤਾਂ ਜਾਨ ਨਿਕਲਣ ਵਾਲੀ ਹੋ ਰਹੀ ਐ।
ਚਾਚੀ, ਟੀਕਾ ਤਾਂ ਲਵਾਉਣਾ ਹੀ ਪਊ, ਟੀਕੇ ਤੋਂ ਬਿਨਾਂ ਨਹੀਂ ਤੂੰ ਲੋਟ ਹੁੰਦੀ।
ਉਹ ਤੂੰ ਟੀਕਾ ਭਰ ਯਾਰ, ਮੈਂ ਲਵਾਉਣਾ ਇਹਦੇ ਟੀਕਾ। ਲੈ ਹੋ ਕਰ ਡੇਡੀ। ਬਸ ਬਸ, ਲੱਗ ਗਿਆ, ਲੱਗ ਗਿਆ, ਬਸ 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 ਬਸ, ਹੁਣ ਠੀਕ ਹੋ ਜਾਏਗੀ ਬਸ।
ਲੈ ਚਾਚੀ, ਹੁਣ ਤੂੰ ਟੱਲੀ ਵਰਗੀ ਹੋ ਜਾਏਗੀ ਘੰਟੇ ਤੱਕ। ਆਇਆ ਚਾਚਾ, ਤੂੰ ਗੋਲੀਆਂ ਲਿਆਈ ਦੁਕਾਨ ਤੋਂ।
ਚੱਲ ਪੁੱਤ, ਹੁਣ ਆਰਾਮ ਕਰ ਲਈ ਮਾੜਾ ਜਿਹਾ। ਕਿਵੇਂ ਠੀਕ ਹੈ ਸਿੰਦਰ ਹੁਣ? ਆ ਲੈ ਗੋਲੀਆਂ।
ਆਹੋ ਠੀਕ ਆ।
ਲੱਗ ਜਾ ਫਿਰ ਕੰਮ ਧੰਦੇ ਕੋਈ।
ਕੰਮ ਧੰਦਾ ਫੇਰ ਕਰਾਂਗੇ, ਆ ਜਾ ਪਹਿਲਾਂ ਮੈਂ ਕੱਪੜੇ ਲਹਾ ਲਿਆ।
ਉਹ ਕੱਪੜੇ ਲਾਹੁਣ ਨੂੰ ਦੱਸ ਕੀ ਪਿੰਡ ਦੇ ਕੱਪੜਿਆਂ ਤੂੰ ਲਾ ਲਿਆ।
ਤੂੰ ਨਹੀਂ ਮੰਨਦਾ, ਮੈਨੂੰ ਤਾਂ ਆਪ ਹੀ ਗੋਲਾ ਧੰਦਾ ਕਰਨਾ ਪਊ।
ਚੱਲ ਵਗ ਜਾ। ਆ ਕਣੀਆਂ ਜਾ ਕੇ ਲੈ, ਹੁਣ ਖੇਤ ਫੇਰ ਨਹੀਂ ਜਾ ਜਾਣਾ, ਹੁਣ ਜੰਤਰ ਕਰਨ ਦੇ। ਨੀ ਸਿੰਦਰਿਆ, ਕੌਣ ਆ ਗਈ ਮੈਡਮ ਜੀ?
ਬੇ ਮੈਡਮ ਕਾਹਨੂੰ ਐ, ਤੈਨੂੰ ਦਿਖਦਾ ਨਹੀਂ ਭਲਾ ਆਪਣੀ ਜੱਸੀ ਐ।
ਅੱਛਾ, ਓਏ ਆ ਕੀ ਜਲੂਸ ਕੱਢਿਆ ਭਾਈ? ਹੁਣ ਤਾਂ ਚੁੰਨੀ ਚਾਨੀ ਲੈ ਲਿਆ ਕਰੋ।
ਕੀ ਬਾਪੂ, ਇਹ ਤਾਂ ਮਾਡਰਨ ਕੱਪੜੇ ਆ, ਇਹਨਾਂ 'ਚ ਕੀ ਜਲੂਸ ਆ?
ਆ ਕੀ ਮਾਡਰਨ, ਨਾ ਕੋਈ ਸ਼ਕਲ ਨਾ ਸੰਨਿਆ, ਕੋਈ ਪਤਾ ਨਹੀਂ ਲੱਗਦਾ ਤੇਰਾ।
ਇਹ ਅੱਜ ਕੱਲ੍ਹ ਦਾ ਫੈਸ਼ਨ ਹੈ ਬਾਪੂ, ਤੈਨੂੰ ਕੀ ਪਤਾ ਹੈ?
ਚੱਲ ਪੁੱਤ ਤੂੰ ਅੰਦਰ ਜਾ, ਅੰਦਰ ਵੜਦੀ ਨਹੀਂ ਕੁੜੀ, ਪਹਿਲਾਂ ਹੀ ਬੋਲਣ ਲੱਗ ਜੂਗਾ।
ਮੈਂ ਦੱਸ ਕੀ ਬੋਲੇਗਾ।
ਜਦ ਜੱਸੀ ਆ ਸਿਸਟਮ ਹੈਗਾ ਕੋਈ? ਜੇ ਤੂੰ ਰੋਟੀ ਬਣਾ ਨਹੀਂ ਸਕਦੀ, ਕਮ ਸੇ ਕਮ ਪਾ ਕੇ ਤਾਂ ਲੈ ਕੇ ਆ ਸਕਦੀ ਐ। ਮੰਮੀ ਕਿੰਨਾ ਕੁ ਟਾਈਮ ਕਰੀ ਜਾਊਗੀ?
ਨਾ ਮੈਂ ਡਿਊਟੀ ਤੇ ਜਾਂਦੀ ਹਾਂ, ਸਾਰਾ ਦਿਨ ਥੱਕ ਕੇ ਆਉਂਦੀ ਹਾਂ, ਉਹ ਨਹੀਂ ਕੰਮ ਹੈਗਾ।
ਆ ਤੇਰੇ ਵਰਗੀਆਂ ਹੋਰ ਵੀ ਕੁੜੀਆਂ ਬਥੇਰੀਆਂ ਨੇ, ਨਾਲੇ ਨੌਕਰੀ ਕਰਦੀਆਂ ਨੇ, ਨਾਲੇ ਘਰ ਦਾ ਸਾਰਾ ਕੰਮ ਕਰਦੀਆਂ ਨੇ। ਆ ਤੈਥੋਂ ਤਾਂ ਦੋ ਜੀਆਂ ਦੀ ਰੋਟੀ ਨਹੀਂ ਬਣਾਈ ਜਾਂਦੀ।
ਮੈਥੋਂ ਨਹੀਂ ਬਣਦਾ ਘਰ ਦਾ ਕੰਮ, ਆਪਣਾ ਨੌਕਰਾਣੀ ਰੱਖ ਲਓ, ਮੇਰਾ ਤਾਂ ਚਿੱਟਾ ਜਵਾਬ ਹੈ।
ਫਿਰ ਤਾਂ ਸਾਰੀ ਕਮਾਈ ਨੌਕਰਾਣੀ ਨੂੰ ਦੇ ਦਿਆ ਕਰੋ, ਕੰਮ ਕਰੇ ਦਾ ਕੀ ਫਾਇਦਾ? ਕਮਾਈ ਤਾਂ ਆਪਾਂ ਆਪਣੇ ਲਈ ਕਰ ਦਿਆਂਗੇ।
ਵੇ ਪੁੱਤ, ਕਿਉਂ ਲੜਦੇ ਹੋ? ਜਦ ਤੱਕ ਮੇਰੇ ਹੱਡ ਗੋਡੇ ਚੱਲਦੇ ਨੇ ਨਾ, ਮੈਂ ਆਪੇ ਹੀ ਕਰੀ ਜਾਊਂਗੀ, ਤੁਸੀਂ ਨਾ ਆਪਦੇ 'ਚ ਫਰਕ ਪਾਓ।
ਉਹ ਮਾਂ, ਤੂੰ ਕਿੰਨਾ ਕੁ ਚਿਰ ਕੰਮ ਕਰੀ ਜਾਏਂਗੀ? ਇਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈਗੀ।
ਮੈਂ ਕਿੱਧਰ ਕਿੱਧਰ ਵੇਖਾਂ? ਮੰਮੀ ਘਰੇ ਵਿਹਲੀ ਹੁੰਦੀ ਹੈ, ਜੇ ਥੋੜ੍ਹੇ ਬਹੁਤ ਕੰਮ ਕਰ ਲੂਗੀ ਕੀ ਹੋ ਜਾਊਗਾ?
ਵੇ ਪੁੱਤ, ਕੋਈ ਨਾ, ਮੈਂ ਕਿਹੜਾ ਘਸਦੀ ਹਾਂ ਜੇ ਕੰਮ ਕਰ ਲੂੰਗੀ।
ਉਹ ਮਾਂ, ਗੱਲ ਘਸਣ ਦੀ ਨਹੀਂ ਹੈਗੀ, ਜੇ ਮਾੜਾ ਮੋਟਾ ਇਹ ਕੰਮ ਕਰ ਲੂ, ਇਹਨੂੰ ਦੱਸ ਕੀ ਫਾਹਾ ਪੈਂਦਾ ਹੈਗਾ?
ਚੱਲ ਕੋਈ ਨਾ ਪੁੱਤ, ਹਜੇ ਇਹ ਨਿਆਣੀ ਐ, ਹੌਲੀ ਹੌਲੀ ਆਪੇ ਸਮਝ ਜੂਗੀ।
ਉਹ ਮਾਂ, ਜੇ ਨਿਆਣੀ ਇਹ ਤਾਂ ਇਹਨੂੰ ਸਿਰ ਚੜਾ ਦਈਏ ਫਿਰ ਹੁਣ?
ਚੱਲ ਕੋਈ ਨਾ ਪੁੱਤ, ਲੜੋ ਨਾ, ਰੋਟੀ ਖਾ ਕੇ ਸੌਂ ਜਾਓ। ਤੈਨੂੰ ਮੈਂ ਬੰਟੀ ਰੋਟੀ ਲਿਆ ਕੇ ਦਿੰਨੀ ਆ।
ਚੱਲ ਪਾ ਲਿਆ ਮਾਂ। ਉਹ ਕੀ ਗੱਲ ਮਾਤਾ, ਅੱਜ ਫੇਰ ਕਿਵੇਂ ਸਿਰ ਜਾ ਡੇਗੀ ਪਈਆਂ ਤੂੰ?
ਵੇ ਕੀ ਦੱਸਾਂ ਪੁੱਤ, ਅੱਜ ਫੇਰ ਮੇਰਾ ਸਰੀਰ ਕੰਡਮ ਜਿਹਾ ਹੋ ਰਿਹਾ।
ਉਹ ਜੇ ਬਾਹਲਾ ਡਾਉਣਾ ਸਰੀਰ ਤਾਂ ਬਹੂ ਨੂੰ ਕਹਿ ਦਿੰਦੇ ਆਗੇ, ਛੁੱਟੀ ਮਾਰ ਲੂਗੀ।
ਵੇ ਕਾਹਨੂੰ, ਮੈਂ ਆਪੇ ਹੀ ਕਰ ਲੂੰ ਹੌਲੀ ਹੌਲੀ ਕੰਮ ਧੰਦੇ, ਉਹਨੂੰ ਨਾ ਕਿਹੋ, ਫੇਰ ਘਬਰਾਊਗੀ।
ਉਹ ਮਾਂ, ਤੂੰ ਕਿੱਥੇ ਕਰ ਲਈ ਕੰਮ, ਤੇ ਤੂੰ ਉੱਠਿਆ ਤਾਂ ਜਾਂਦਾ ਨਹੀਂ ਹੈਗਾ।
ਉਹ ਬੰਟੀ, ਇਹ ਨਹੀਂ ਮੰਨਦੀ ਹੈਗੀ ਯਾਰ, ਤੂੰ ਬਹੂ ਨੂੰ ਕਹਿ ਦੇ, ਛੁੱਟੀ ਮਾਰ ਲੂਗੀ।
ਚੱਲ ਬਾਪੂ, ਫਿਰ ਮੈਂ ਉਹਨੂੰ ਕਹਿ ਦਿੰਨਾ ਗਾ, ਮਾਰ ਲੈਂਦੀ ਆ ਛੁੱਟੀ ਅੱਜ ਉਹ।
ਨਾ ਪੁੱਤ, ਤੂੰ ਉਹਨੂੰ ਨਾ ਕਹੀਂ, ਮੈਂ ਆਪੇ ਕਰ ਲੂੰ ਕੰਮ, ਕਿੱਡੀ ਕੁ ਗੱਲ ਹੈ ਕੰਮ ਵਾਲੀ।
ਉਹ ਮਾਂ, ਕਿੱਡੀ ਗੱਲ ਹੈ ਜੇ ਉਹ ਇੱਕ ਦਿਨ ਛੁੱਟੀ ਮਾਰ ਲੂਗੀ।
ਉਹ ਬੰਟੀ, ਤੂੰ ਕਹਿ ਦੇ ਯਾਰ, ਇਹ ਨਹੀਂ ਮੰਨਦੀ ਹੈਗੀ, ਤੂੰ ਜਾ ਕੇ ਕਹਿ ਇਹਨੂੰ, ਇਹ ਕਾਹਨੂੰ ਮੰਨਦੀ ਹੈਗੀ।
ਜੱਸੀ, ਐਂ ਕਰ, ਤੂੰ ਅੱਜ ਸਰ ਨੂੰ ਕਹਿ ਕੇ ਛੁੱਟੀ ਲੈ ਲੈ, ਮਾਤਾ ਬਿਮਾਰ ਹੋ ਰਹੀ ਹੈਗੀ।
ਨਹੀਂ ਜੀ, ਮੈਂ ਕਿਵੇਂ ਛੁੱਟੀ ਲੈ ਲਾਂ? ਮੇਰਾ ਤਾਂ ਪਹਿਲਾਂ ਹੀ ਉੱਥੇ ਇੰਨਾ ਕੰਮ ਵਧਿਆ ਪਿਆ, ਹਜੇ ਨਹੀਂ ਮੈਂ ਛੁੱਟੀ ਲੈ ਸਕਦੀ, ਨਾ ਮੈਨੂੰ ਮਿਲਣੀ ਆ।
ਚੱਲ ਐਂ ਕਰ, ਤੇਰੇ ਸਰ ਦਾ ਮੈਨੂੰ ਦੇ ਨੰਬਰ, ਮੈਂ ਗੱਲ ਕਰ ਲੈਣਾ ਤੇਰੇ ਸਰ ਨਾਲ।
ਮੈਂ ਕਿਹਾ ਨਾ ਮੈਨੂੰ ਛੁੱਟੀ ਨਹੀਂ ਮਿਲਣੀ, ਤੁਸੀਂ ਐਂ ਕਰੋ ਕੰਮ ਵਾਲੀ ਨੂੰ ਬੁਲਾ ਲਓ, ਮੈਂ ਤਾਂ ਡਿਊਟੀ ਜਾਣਾ ਹੈ।
ਜੱਸੀ, ਤੈਨੂੰ ਮੈਂ ਕੀ ਕਿਹਾ, ਤੈਨੂੰ ਸਮਝ ਨਹੀਂ ਲੱਗਦੀ ਕਿ ਇੱਕ ਵਾਰ ਕਹੀ?
ਉਹ ਭਾਈ, ਜੇ ਤੂੰ ਛੁੱਟੀ ਮਾਰ ਲੇਗੀ ਫਿਰ ਕਿੱਡੀ ਗੱਲ ਆ, ਨਾਲੇ ਤੇਰੀ ਮਾਂ ਦਾ ਖਿਆਲ ਰੱਖ ਲਈ, ਦਵਾਈ ਬੂਟੀ ਦੇ ਦੇ ਉਹਨੂੰ ਟਾਈਮ ਨਾਲ।
ਬਸ ਬਾਪੂ, ਮੈਂ ਤਾਂ ਕੰਮ ਤੇ ਜਾਣਾ ਤਾਂ ਜਾਣਾ ਬਸ, ਮੈਨੂੰ ਤੁਹਾਡੇ ਕੰਮ ਦਾ ਠੇਕਾ ਨਹੀਂ ਹੈਗਾ।
ਜੱਸੀ, ਤੈਨੂੰ ਬੋਲਣ ਦਾ ਨਹੀਂ ਪਤਾ ਹੈਗਾ ਵੱਡਿਆਂ ਨੂੰ ਕਿਵੇਂ ਬੋਲਦੇ ਹੁੰਦੇ ਨੇ, ਕਿਵੇਂ ਚਾਰ ਚਾਰ ਬੋਲੀ ਜਾਂਦੀ ਹੈ।
ਕੋਈ ਨਾ ਪੁੱਤ, ਕਿਉਂ ਕਲੇਸ਼ ਕੀਤਾ ਹੈ? ਮੈਂ ਆਪੇ ਕਰ ਲੂੰਗੀ ਕੰਮ।
ਉਹ ਤੇਰੀ ਸਿਰ ਤੇ ਚੜੀ ਹੋਈ ਆ ਇਹ, ਦੇਖ ਲੈ ਕਿਵੇਂ ਬੋਲਦੀ ਆ।
ਬੰਟੀ, ਤਿਆਰ ਹੋ ਜਾ ਪੁੱਤ ਤੂੰ, ਤੈਂ ਵੀ ਕੰਮ ਤੇ ਜਾਣਾ ਹੈ। ਮੈਂ ਆਪੇ ਕਰ ਲੂੰ ਘਰ ਦੇ ਸਾਰੇ ਕੰਮ।
ਉਹ ਬਸ ਮਾਤਾ, ਮੈਂ ਨਹੀਂ ਇਹੋ ਜਿਹੇ ਕੰਜਰ ਕਲੇਸ਼ 'ਚ ਜਾ ਸਕਦਾ ਹੈਗਾ, ਨਾਲੇ ਅੱਜ ਤਾਂ ਮੈਂ ਇਹਦਾ ਹੱਲ ਕਰਕੇ ਹੀ ਰੱਖੂੰਗਾ।
ਕਰ ਲਓ ਜਿਹੜਾ ਹੱਲ ਕਰਨਾ, ਮੈਂ ਤਾਂ ਜਾਣਾ ਬਸ।
ਉਹ ਤੇਰੀ ਮਾਂ ਦੀ ਚੰਬਲਾਈ ਹੋਈ ਆ ਇਹ, ਤਾਂ ਚਬਰ ਚਬਰ ਬੋਲਦੀ ਆ।
ਵੀ ਮੈਂ ਕੀ ਕਰਾਂ, ਮੈਂ ਤਾਂ ਐਂ ਖੁਸ਼ ਹੋਈ ਫਿਰਦੀ ਸੀ ਵੀ ਚੱਲ ਕੰਮ ਤੇ ਲੱਗ ਗਈ, ਚਾਰ ਪੈਸੇ ਕਮਾ ਕੇ ਲਿਆਊਗੀ। ਮੈਨੂੰ ਕੀ ਪਤਾ ਸੀ ਵੀ ਇਹਦੇ ਆਪਦੇ ਫੈਸ਼ਨ ਹੀ ਨਹੀਂ ਮੁੱਕਣੇ।
ਮਾਂ, ਮੈਨੂੰ ਲੱਗਦਾ ਆਪਣੇ ਤੋਂ ਨਹੀਂ ਇਹ ਲੋਟ ਆਉਂਦੀ ਹੈਗੀ, ਇਹਦੇ ਪਿਓ ਨੂੰ ਫੋਨ ਕਰਦੇ ਆਪਾਂ।
ਓਏ ਹਾਂ ਪੁੱਤ, ਕਰ ਦੇ ਫੋਨ ਇਹਦੇ ਪਿਓ ਨੂੰ, ਆਪੀ ਆ ਕੇ ਸਮਝਾ ਦੂ ਉਹ।
ਚੱਲ ਕਰਦਾ ਬਾਪੂ ਮੈਂ ਫੋਨ। ਚਲੋ ਠੀਕ ਆ ਬਾਪੂ, ਮਾੜਾ ਟਾਈਮ ਨਾਲ ਆ ਜਿਓ।
ਕੀ ਕਹਿੰਦਾ ਪੁੱਤ?
ਮਾਮਾ ਜੱਸੀ ਦੇ ਪਿਓ ਨੂੰ ਸਾਰੀ ਗੱਲ ਸਮਝਾਤੀ, ਉਹ ਕਹਿੰਦਾ ਮੈਂ ਆ ਕੇ ਜਾਣਾਗਾ।
ਓਏ ਆਹੋ, ਵਧੀਆ ਕਰਿਆ ਤੈਂ, ਆਪੀ ਸਮਝਾ ਦੂ। ਜੇ ਆਪਾਂ ਬੋਲਦੇ ਆ ਤਾਂ ਬੁਰੇ ਲੱਗਦੇ ਆ।
ਚਲੋ ਕੋਈ ਨਾ, ਸੋਚ ਨਾ ਕਰੋ ਜੀ ਤੁਸੀਂ, ਆਏ ਨਾ ਜੱਸੀ ਨੂੰ ਸਮਝਾ ਦਿੰਦਾ ਮੈਂ।
ਲੈ ਉਹ ਆ ਗਈ ਜੱਸੀ ਵੀ।
ਸਤਿ ਸ਼੍ਰੀ ਅਕਾਲ ਬਾਪੂ।
ਹਾਂ ਜੱਸੀ ਧੀਏ, ਠੀਕ ਆ?
ਤੁਸੀਂ ਕਿਵੇਂ?
ਬੰਟੀ ਨੇ ਬੁਲਾਇਆ ਸੀ ਫੋਨ ਕਰਕੇ।
ਆ ਇੱਧਰ ਬਹਿ ਜਾ ਜੱਸੀ।
ਅੱਛਾ, ਤੁਸੀਂ ਬੁਲਾਇਆ ਫੋਨ ਕਰਕੇ ਫਿਰ। ਮੈਂ ਵੀ ਸੋਚਾਂ ਬਾਪੂ ਅਚਾਨਕ ਕਿਵੇਂ ਆ ਗਿਆ। ਹਟੇ ਨਹੀਂ ਫਿਰ ਤੁਸੀਂ?
ਨਾ ਹਟੀਏ ਕਿਵੇਂ, ਜੀਣਾ ਦਾ ਤਾਂ ਸਾਡਾ ਦੁੱਬਰ ਕਰ ਰੱਖਿਆ ਸਾਰਿਆਂ ਦਾ।
ਨਾ ਮੈਂ ਕੀ ਤੁਹਾਡਾ ਜੀਣਾ ਦੁੱਬਰ ਕੀਤਾ ਹੈ? ਹੁਣ ਡਿਊਟੀ ਤੇ ਤਾਂ ਜਾਣਾ ਹੀ ਆ ਮੈਂ।
ਨਾ ਦੁੱਬਰ ਕਿਉਂ ਨਹੀਂ ਕੀਤਾ? ਡਿਊਟੀ ਤੇ ਆ ਕੇ ਤਾਂ ਤੂੰ ਡੱਕਾ ਨਹੀਂ ਤੋੜਦੀ, ਸਾਰਾ ਕੰਮ ਮੈਂ ਆਪ ਕਰਦੀ ਆ, ਨਾਲੇ 2 ਦਿਨ ਹੋ ਗਏ ਬਿਮਾਰ ਪਈ ਆ।
ਮੈਂ ਤੁਹਾਡੇ ਕੰਮ ਦਾ ਠੇਕਾ ਲਿਆ?
ਪੁੱਤ ਅੰਦਰ ਆ ਮੇਰੇ ਨਾਲ, ਤੈਨੂੰ ਗੱਲ ਸਮਝਾਉਣਾ ਸਾਰੀ। ਪੁੱਤ ਐਵੇਂ ਨਹੀਂ ਕਰਿਆ ਕਰਦੇ, ਇਹਨੂੰ ਆਪਦਾ ਘਰ ਸਮਝ, ਇਹਨੂੰ ਬਗਾਨਾ ਨਾ ਸਮਝ ਤੂੰ।
ਨਾ ਬਾਪੂ, ਮੈਂ ਕੀ ਕਰਾਂ, ਸਾਰਾ ਦਿਨ ਮੈਂ ਡਿਊਟੀ ਤੇ ਹੁੰਨੀ ਆ, ਜਦ ਮੈਂ ਘਰੇ ਆਉਂਦੀ ਆ ਇਹ ਚਲਿੱਤਰ ਜੇ ਕਰਨ ਲੱਗ ਜਾਂਦੀ ਹੈ।
ਵੇਖ ਧੀਏ, ਭਾਵੇਂ ਤੂੰ ਨੌਕਰੀ ਤੇ ਲੱਗੀ ਆਂ ਚਾਹੇ ਨਾ ਲੱਗੀ ਆਂ, ਜੇ ਤੈਨੂੰ ਆਪਦਾ ਘਰ ਮੰਨ ਲਿਆ ਨਾ, ਤੇਰਾ ਆਪੇ ਮਨ ਕਰੂਗਾ ਕੰਮ ਕਰਨ ਨੂੰ। ਇਹ ਤੁਹਾਡਾ ਛੋਟਾ ਜਿਹਾ ਪਰਿਵਾਰ ਹੈਗਾ, ਤੁਸੀਂ ਛੋਟੀ ਛੋਟੀ ਗੱਲ ਤੇ ਐਵੇਂ ਕਿਉਂ ਕਲੇਸ਼ ਕਰਦੇ ਹੁੰਦੇ ਹੋ?
ਫਿਰ ਬਾਪੂ ਇਹ ਵੀ ਤਾਂ ਮੈਨੂੰ ਬੇਗਾਨਾ ਸਮਝਦੇ ਨੇ, ਮੈਂ ਕਿਉਂ ਇਹਨਾਂ ਨੂੰ ਆਪਣਾ ਸਮਝਾਂ?
ਗੱਲ ਸਮਝਣ ਦੀ ਕੋਸ਼ਿਸ਼ ਕਰਦੀ ਏ ਤੂੰ, ਆਪਦੇ ਸੱਸ ਸਹੁਰੇ ਨੂੰ ਉਹਦਾ ਮਾਂ ਪਿਓ ਸਮਝ, ਫੇਰ ਹੀ ਤੈਨੂੰ ਆਪਦੀ ਧੀ ਸਮਝਣਗੇ ਉਹ। ਦੇਖ ਪੁੱਤ, ਜੇ ਤੂੰ ਆਪਣਾ ਘਰ ਵਸਾਉਣਾ ਨਾ, ਆਪਣੇ ਸੱਸ ਸਹੁਰੇ ਨੂੰ ਆਪਣਾ ਮਾਂ ਪਿਓ ਸਮਝਣਾ ਪਊ, ਤਾਂ ਹੀ ਤੇਰਾ ਘਰ ਵਸੂਗਾ। ਠੀਕ ਹੈ ਜੱਸੀ ਪੁੱਤ, ਚੱਲਦੇ ਫਿਰ।
ਬਾਪੂ ਜੀ, ਚਾਹ ਤਾਂ ਪੀ।
ਚਾਹ ਤਾਂ ਪੀ ਲਈ ਸੀ ਪਹਿਲਾਂ। ਠੀਕ ਹੈ ਜੀ, ਚੱਲਦਾ। ਚੰਗਾ ਪੁੱਤ, ਸਮਝਾ ਤਾ ਜੱਸੀ ਨੂੰ, ਠੀਕ ਹੈ।
ਕੀ ਗੱਲ ਹੈ ਜੱਸੀ, ਤੂੰ ਤਿਆਰ ਨਹੀਂ ਹੋਈ? ਅੱਜ ਜਾਣਾ ਨਹੀਂ ਹੈਗਾ ਡਿਊਟੀ ਤੇ?
ਨਹੀਂ ਜੀ, ਮੈਂ ਕੁਝ ਦਿਨ ਲਈ ਛੁੱਟੀਆਂ ਲੈ ਰਹੀ ਹਾਂ, ਜਦ ਤੱਕ ਮੰਮੀ ਬਿਮਾਰ ਨੇ।
ਕਮਾਲ ਹੈ, ਇਹਨੂੰ ਬੜੀ ਅੱਜ ਮੰਮੀ ਦੀ ਫਿਕਰ ਆਉਣ ਲੱਗ ਗਈ। ਜੱਸੀ, ਮੈਂ ਤੇਰੀ ਇਹ ਗੱਲ ਤੇ ਹੈਰਾਨ ਆਗਾ, ਤੂੰ ਮੰਮੀ ਲਈ ਛੁੱਟੀ ਲੈ ਲਈ, ਮੈਨੂੰ ਯਕੀਨ ਜਿਹਾ ਨਹੀਂ ਆ ਰਿਹਾ ਹੈਗਾ ਤੇਰੀ ਗੱਲ ਤੇ।
ਮੈਂ ਤਾਂ ਕਹਿੰਦੀ ਹਾਂ ਤੁਸੀਂ ਵੀ ਛੁੱਟੀ ਲੈ ਲਓ, ਆਪਾਂ ਮੰਮੀ ਨੂੰ ਦਵਾਈ ਦਵਾਉਣ ਚੱਲਦੇ ਹਾਂ।
ਉਰੇ ਆ ਧੀਏ, ਉਰੇ ਆ ਜਾ, ਬਹਿ ਜਾ। ਮੇਰੇ ਤਾਂ ਅੱਧਾ ਦੁੱਖ ਟੁੱਟ ਗਿਆ ਤੇਰੀ ਆਹ ਗੱਲ ਸੁਣ ਕੇ।
ਨਹੀਂ ਮੰਮੀ ਜੀ, ਬਾਪੂ ਜੀ ਨੇ ਜੋ ਮੈਨੂੰ ਗੱਲਾਂ ਕਹੀਆਂ, ਉਹਨਾਂ ਗੱਲਾਂ ਦਾ ਬਹੁਤ ਅਸਰ ਹੋਇਆ ਮੇਰੇ ਤੇ। ਮੈਂ ਬਹੁਤ ਸੋਚਿਆ, ਪਰ ਗਲਤੀ ਮੇਰੀ ਹੀ ਸੀ। ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ। ਮੈਂ ਆਪਣੀ ਸਾਰੀ ਜ਼ਿੰਮੇਵਾਰੀ ਸਮਝੂੰਗੀ। ਅੱਜ ਤੋਂ ਤੁਸੀਂ ਮੇਰੇ ਸੱਸ ਸਹੁਰਾ ਹੀ ਨਹੀਂ, ਮਾਂ ਪਿਓ ਹੋ।
ਸਾਰਿਆਂ ਨੂੰ ਸਾਡੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੱਸ ਦਾ ਰੋਲ ਕਿੱਦਾਂ ਦਾ, ਉਹ ਵੀ ਦੱਸ ਦਿਓ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਜੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ। ਬਾਕੀ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਹੁਣ ਆਪਾਂ ਬੋਲਾਂਗੇ ਪਹਿਲੇ 15 ਕਮੈਂਟ ਜਿਹੜੇ ਪਿਛਲੀ ਵੀਡੀਓ 'ਚ ਆਪਣੇ ਕੀਤੇ ਸੀ। ਤੇ ਪਹਿਲਾ ਹੈਗਾ ਜੀ ਮਨਮੋਹਨ ਸਿੱਧੂ, ਪੰਥਪ੍ਰੀਤ ਭੰਗੂ, Reet Kaur, Sukhbir Kaur, Kamal Dhaliwal, Jagsir Bhamma, friend ਜੀ ਡੀ ਅਨਮੋਲ, ਸਬੋਡਰ ਆ ਕੀ ਆ ਸਬੋਡਰ ਭੰਗੂ, ਸੁਮਨ, ਪ੍ਰੀਤ, ਪ੍ਰੀਤ
ਸਪੋਰਟਰ ਭੰਗੂ, ਮਰਰਾ।
ਹੈਂ
ਮਰਰਾ।
ਪ੍ਰੀਤ ਮਹਿਰਾ,
ਪ੍ਰੀਤ ਮਹਿਰਾ, ਰਜਨੀ ਗੋਇਲ, ਗੁਰਦਾਸ ਭੰਗੂ, ਗੁਰਲੀਨ ਸਿੰਘ, 000 ਜਸ਼ਨ ਤੇ ਮੇਜਰ ਸਿੰਘ। ਇਹ ਨੇ ਜੀ ਪਹਿਲੇ 15 ਕਮੈਂਟ। ਤੇ ਤੁਸੀਂ ਇਸ ਵੀਡੀਓ 'ਚ ਪਹਿਲੇ 15 ਕਮੈਂਟ ਸਭ ਤੋਂ ਪਹਿਲਾਂ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਨਾਲੇ ਹਾਂ ਹਾਂ ਬੋਲੋ।
ਮੈਂ ਬੋਲੂ ਹੁਣ, ਮੈਂ ਬੋਲੂ।
ਹਾਂ, ਹੀਰ ਰਹਿ ਗਈ ਸੱਚ, ਸਹੀ ਗੱਲ ਹੈ।
ਚਲੋ
ਜੇ ਕਿਸੇ ਨੇ ਇਸ ਵੀਡੀਓ ਦਾ ਪਿਛਲਾ ਭਾਗ ਨਹੀਂ ਵੇਖਿਆ ਤਾਂ ਹੁਣੇ ਜਾ ਕੇ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਸੋਹਣੇ ਕਮੈਂਟ ਕਰਨ ਲਈ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ। ਬਾਕੀ ਇੱਕ ਬੇਨਤੀ ਹੈ ਛੋਟੀ ਜਿਹੀ, ਜੇ ਮੰਨ ਸਕਦੇ ਹੋ ਸਾਨੂੰ ਇਹ ਜ਼ਰੂਰ ਦੱਸ ਦਿਓ, ਜਦੋਂ ਕਮੈਂਟ ਮਾਰਦੇ ਹੋ ਮਾੜਾ ਜਿਹਾ ਉਹਦੇ ਵਿੱਚ ਜਿਵੇਂ ਐਡਰੈਸ, ਨਾਮ ਵਗੈਰਾ ਥੋੜ੍ਹਾ ਜਿਹਾ ਦੱਸ ਦਿਆ ਕਰੋ, ਸਾਨੂੰ ਪਤਾ ਲੱਗੇ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈਗੀ। ਧੰਨਵਾਦ ਜੀ।
ਚੱਲ ਪੁੱਤ, ਤੂੰ ਐਂ ਕਰ, ਅੰਦਰ ਜਾ ਕੇ ਬਹਿ ਜਾ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ। ਇਹਦਾ ਕੀ ਹੈ, ਸੁਨਾਮ ਤਾਂ ਕਦੇ ਟੱਪਿਆ ਨਹੀਂ, ਇਹਨੂੰ ਕਾਹਦਾ ਪਤਾ?
ਰੋਜ਼
ਚੱਲ ਯਾਰ,
ਦਸ ਇਹਦੇ ਕੱਟ ਗਏ। ਬੂ, ਮੈਂ ਨੀ ਟੀਕਾ ਟੂਕਾ ਲਵਾਉਂਦੀ ਬਈ, ਮੈਨੂੰ ਤਾਂ ਟੀਕੇ ਤੋਂ ਬਾਹਲਾ ਡਰ ਲੱਗਦਾ।
ਕਿਉਂ ਚਾਚਾ?
ਚੱਲ
ਕਿੰਨਾ ਕੁ ਚਿਰ ਹੋਇਆ ਮੈਨੂੰ ਜਾਂਦਿਆਂ ਨੂੰ?
ਕਿਵੇਂ ਠੀਕ ਹੈ ਸਿੰਦਰੇ ਹੁਣ?
ਹਾਂ, ਠੀਕ ਆ।
ਗੋਲੀਆਂ ਤੋਂ ਫੜੀ ਖੜੀ।
ਆਹ ਤਾਂ ਗੱਲ।